ਦੇਖੋ, ਪਹਿਲਾਂ ਤਾਂ ਜਿਹੜਾ ਰੈਸਕਿਊ ਦਾ ਆਪਰੇਸ਼ਨ ਸੀ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਬਹੁਤ ਜ਼ਬਰਦਸਤ ਚੱਲਿਆ। ਜਿਵੇਂ ਤੁਸੀਂ ਇੱਕ ਬਹੁਤ ਵੱਡੀ ਪੋਸਟ ਸੋਸ਼ਲ ਮੀਡੀਆ ਤੇ ਆ ਚੱਲ ਰਹੀ ਸੀ, ਜਿਵੇਂ ਜਵਾਹਰ ਨਵੋਦਿਆ ਵਿਦਿਆਲਿਆ ਗੁਰਦਾਸਪੁਰ ਦੇ ਵਿੱਚ ਸੀ, ਉੱਥੇ ਤਿੰਨ ਸਾਢੇ ਤਿੰਨ ਸੌ ਬੱਚਾ ਜਿਹੜਾ ਹੈਗਾ ਸੀ ਉਹ ਪੜ੍ਹਦਾ ਸੀ। ਸਾਡੀ ਟੀਮਸ ਉਸ ਦਿਨ ਤੋਂ ਹੀ ਯਾਨੀ ਕਿ ਇੱਕ ਬੋਟ ਲੈ ਕੇ ਉਹ ਉਹਨਾਂ ਨੂੰ ਰੈਸਕਿਊ ਕੀਤਾ। ਹੁਣ ਫਿਰ ਵੀ ਜਿਹੜੇ ਦੂਰ ਦੂਰ ਜਿੱਥੇ ਨਹੀਂ ਪਹੁੰਚ ਸਕਦੇ, ਰਾਸ਼ਨ ਨਹੀਂ ਪਹੁੰਚ ਸਕਦਾ ਜਾਂ ਰੈਸਕਿਊ ਨਹੀਂ, ਉੱਥੇ ਟੀਮਾਂ ਲੱਗੀਆਂ ਗਰਾਊਂਡ ਲੈਵਲ ਤੇ। ਗਰਾਊਂਡ ਲੈਵਲ ਤੇ ਹੁੰਦਾ ਕਿ ਪਾਣੀ ਉਤਰਨ ਤੋਂ ਬਾਅਦ ਵੀ, ਇੱਕ ਵਾਰ ਫਲੱਡ ਆ ਗਿਆ, ਪਾਣੀ ਉਤਰਨ ਤੋਂ ਬਾਅਦ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੀਡਫੁੱਲ ਹੋ ਜਾਂਦੀਆਂ ਔਰ ਇਹਨਾਂ ਜਿਹੜੀ ਫਸਲ ਤਬਾਹ ਹੋ ਜਾਣੀ, ਚਾਰਾ ਤਬਾਹ ਹੋ ਜਾਣਾ, ਉਹ ਵੀ ਵੱਡਾ ਇੱਕ ਜਿਹੜੇ ਬੇਜ਼ਬਾਨੇ ਪਸ਼ੂ ਆ ਉਹਨਾਂ ਵਾਸਤੇ ਵੀ ਸਾਰੀਆਂ ਚੀਜ਼ਾਂ ਜੇ ਇਸੇ ਤਰ੍ਹਾਂ ਮਨੁੱਖ ਦੇ ਨਾਲ ਵੀ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਨੀਡਸਫੁੱਲ ਆ, ਉਹ ਸਾਰਾ ਜੋ ਸਾਨੂੰ ਪਰਮਾਤਮਾ ਨੇ ਸਾਨੂੰ ਉਹੀ ਹਿੰਮਤ ਬਖਸ਼ਦਾ ਵਾ ਅਤੇ ਉਹ ਤੁਹਾਡਾ ਸਾਰਾ ਸਹਿਯੋਗ ਹੁੰਦਾ, ਪਬਲਿਕ ਦਾ ਸਹਿਯੋਗ ਹੁੰਦਾ। ਅਸੀਂ ਇੱਕ ਮੀਡੀਏਟਰ ਦੇ ਤੌਰ 'ਤੇ ਕੰਮ ਕਰਦੇ ਹਾਂ ਅਤੇ ਗਲੋਬਲ ਸਿੱਖਸ ਜਿਹੜਾ ਹੈਗਾ ਉਹ ਉਸ ਇਸ ਟੀਮ ਦੇ ਇਸ ਜਿਹੜਾ ਫਲੱਡ ਦੇ ਵਿੱਚ ਜਿਹੜਾ ਉਹ ਲੱਗਿਆ ਹੋਇਆ ਇਸ ਟਾਈਮ 'ਤੇ। ਸਾਡੀ ਟੀਮ ਜਿਹੜੀ ਹੈ ਗੁਰਦਾਸਪੁਰ ਦੇ ਵਿੱਚ ਐਜ਼ ਏ ਰਸਦ ਪਹੁੰਚਾ ਰਹੀ ਆ ਅਤੇ ਨਾਲ ਜਿਹੜਾ ਕਿਸੇ ਦਾ ਰੈਕਸਿਊ ਰੈਕਸਿਊ ਉਹਦਾ ਆਪਣਾ ਉਹ ਅਸੀਂ ਜਿਹੜਾ ਹੈਗਾ ਉਹ ਸਾਡੀ ਟੀਮ ਜਿਹੜੀ ਕਰ ਰਹੀ ਆ। ਅਸੀਂ ਜਿਹੜਾ ਹੈਗਾ ਪੰਜਾਬ ਪੰਜਾਬ ਤੋਂ ਬਾਹਰ ਵੀ ਜਿਹੜੇ ਹੈਗੇ ਆ ਅਸੀਂ ਕਲੈਕਸ਼ਨ ਸੈਂਟਰ ਬਣਾਏ ਆ। ਉਹ ਜਿਹੜੀਆਂ ਕੁਛ ਨੀਡਸ ਜਿਹੜੀਆਂ ਅਸੀਂ ਡਿਸਕਲੋਜ਼ ਵੀ ਕੀਤੀਆਂ ਵੀ ਇਹ ਚੀਜ਼ ਸਾਨੂੰ ਚਾਹੀਦੀਆਂ ਹੈਗੀਆਂ, ਅਸੀਂ ਉਹ ਗਰਾਊਂਡ ਲੈਵਲ 'ਤੇ ਪਹੁੰਚਾਉਣੀ ਆ, ਕਿਉਂਕਿ ਸਾਡਾ ਇੱਕ ਸਰਵੇਲੈਂਸ ਵੀ ਉੱਥੇ ਚੱਲਦਾ ਸੀ, ਦੇਖਦੇ ਹਾਂ ਕੀ ਕੁਛ ਚਾਹੀਦਾ ਹੈਗਾ ਉੱਥੇ।
ਨਮਸਕਾਰ, ਸਤਿ ਸ਼੍ਰੀ ਅਕਾਲ। Can TV Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਇਸ ਵੇਲੇ ਪੰਜਾਬ ਦੇ ਵਿੱਚ ਹੜ੍ਹ ਦੇ ਕਾਰਨ ਕਿਸ ਤਰੀਕੇ ਦੇ ਨਾਲ ਤਰਾਹ ਤਰਾਹ ਮਚੀ ਹੋਈ ਹੈ, ਇਸ ਤੋਂ ਆਪਾਂ ਸਾਰੇ ਜਾਣੂ ਆ। ਰੋਜ਼ ਆਪਾਂ ਗਰਾਊਂਡ ਲੈਵਲ ਤੇ ਜਾਂਦੇ ਆ ਤਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਤਾਂ ਪਤਾ ਲੱਗਦਾ ਹੈ ਕਿ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ ਤੇ ਉੱਥੇ ਲੋਕਾਂ ਦੇ ਕੀ ਹਾਲਾਤ ਨੇ ਇਹ ਵੀ ਸਾਨੂੰ ਪਤਾ ਹੀ ਕਿ ਜੇ ਹੜ੍ਹ ਆਉਂਦਾ ਹੈ ਤੇ ਕਿਸ ਤਰੀਕੇ ਦੇ ਨਾਲ ਸਾਰਾ ਕੁਝ ਰੁੜ ਜਾਂਦਾ ਹੈ, ਇੱਕ ਤਰੀਕੇ ਨਾਲ ਤਬਾਹ ਹੋ ਜਾਂਦਾ ਹੈ। ਇਸ ਨੂੰ ਲੈ ਕੇ ਇਹ ਸਾਰੇ ਹੀ ਜਾਣਦੇ ਕਿਹੋ ਜਿਹੇ ਹਾਲਾਤ ਬਣ ਜਾਂਦੇ ਨੇ। ਤੇ ਗੱਲ ਕਰੀਏ ਕੁਝ ਇਹੋ ਜਿਹੀਆਂ ਸੰਸਥਾਵਾਂ ਤੇ ਇਹੋ ਜਿਹੀਆਂ ਐਨ ਜੀ ਓਜ਼ ਨੇ ਜੋ ਲਗਾਤਾਰ ਗਰਾਊਂਡ ਲੈਵਲ ਤੇ ਉਤਰ ਕੇ ਲੋਕਾਂ ਦੇ ਨਾਲ ਗੱਲਬਾਤ ਕਰਦੀਆਂ ਨੇ, ਉਹਨਾਂ ਦੀ ਸੇਵਾ ਕਰਦੀਆਂ ਨੇ। ਇੱਕ ਇਹੋ ਜਿਹੀ ਸੰਸਥਾ ਗਲੋਬਲ ਸਿੱਖ, ਸਾਡੇ ਨਾਲ ਬਲਜੀਤ ਸਿੰਘ ਜੀ ਮੌਜੂਦ ਨੇ। ਇਸ ਨੂੰ ਅੱਗੇ ਲੁਧਿਆਣਾ ਦੇ ਵਿੱਚ ਹੈਗੇ ਆਪਾਂ ਤੇ ਕਿਸ ਤਰੀਕੇ ਦੇ ਨਾਲ ਕੰਮ ਚੱਲ ਰਿਹਾ ਇਸ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਕਿ ਤੁਸੀਂ ਸੋਸ਼ਲ ਮੀਡੀਆ ਦੇ ਦੇ ਤੌਰ 'ਤੇ ਇਹ ਸਾਰੀਆਂ ਜਿਹੜੀਆਂ ਪੋਸਟਾਂ ਔਰ ਜਿੰਨੀ ਹੜ੍ਹ ਆਪਣੇ ਹੜ੍ਹ ਦੇ ਸੰਬੰਧ 'ਚ ਰਿਲੀਫ ਜੋ ਹੈਗੀ ਆ ਇਹਦੇ ਰਿਗਾਰਡਿੰਗ ਤੁਸੀਂ ਪੋਸਟਾਂ ਪਾ ਰਹੇ ਜੇ ਤਾਂ ਇੰਟਰਵਿਊ ਕਰ ਰਹੇ ਜੇ, ਧੰਨਵਾਦ ਜੀ।
ਸਰ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਹਾਲਾਤ ਇਸ ਵੇਲੇ ਕਾਫੀ ਨਾਜ਼ੁਕ ਬਣੇ ਹੋਏ ਨੇ, ਲੋਕਾਂ ਦਾ ਸਮਾਨ, ਮੱਝਾਂ, ਪਸ਼ੂ, ਸਾਰਾ ਕੁਝ ਘਰ ਤਬਾਹ ਹੋ ਚੁੱਕਿਆ ਹੈ। ਜਦੋਂ ਤੁਸੀਂ ਗਰਾਊਂਡ ਲੈਵਲ ਤੇ ਜਾ ਰਹੇ ਹੋ, ਕੀ ਕੁਝ ਹੋਰ ਦੇਖਣ ਨੂੰ ਮਿਲ ਰਿਹਾ ਹੈ?
ਗਰਾਊਂਡ ਲੈਵਲ 'ਤੇ ਸਭ ਤੋਂ ਪਹਿਲਾਂ ਤਾਂ ਇਹ ਸੀ ਕਿ ਦੇਖੋ, ਪਹਿਲਾਂ ਤਾਂ ਜਿਹੜਾ ਰੈਸਕਿਊ ਦਾ ਆਪਰੇਸ਼ਨ ਸੀ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ, ਬਹੁਤ ਜ਼ਬਰਦਸਤ ਚੱਲਿਆ। ਜਿਵੇਂ ਤੁਸੀਂ ਇੱਕ ਬਹੁਤ ਵੱਡੀ ਪੋਸਟ ਸੋਸ਼ਲ ਮੀਡੀਆ ਤੇ ਆ ਚੱਲ ਰਹੀ ਸੀ, ਜਿਵੇਂ ਜਵਾਹਰ ਨਵੋਦਿਆ ਵਿਦਿਆਲਿਆ ਗੁਰਦਾਸਪੁਰ ਦੇ ਵਿੱਚ ਸੀ, ਉੱਥੇ ਤਿੰਨ ਸਾਢੇ ਤਿੰਨ ਸੌ ਬੱਚਾ ਜਿਹੜਾ ਹੈਗਾ ਸੀ ਉਹ ਪੜ੍ਹਦਾ ਸੀ। ਸਾਡੀ ਟੀਮਸ ਉਸ ਦਿਨ ਤੋਂ ਹੀ ਯਾਨੀ ਕਿ ਇੱਕ ਬੋਟ ਲੈ ਕੇ ਉਹ ਉਹਨਾਂ ਨੂੰ ਰੈਸਕਿਊ ਕੀਤਾ। ਹੁਣ ਫਿਰ ਵੀ ਜਿਹੜੇ ਦੂਰ ਦੂਰ ਜਿੱਥੇ ਨਹੀਂ ਪਹੁੰਚ ਸਕਦੇ, ਰਾਸ਼ਨ ਨਹੀਂ ਪਹੁੰਚ ਸਕਦਾ ਜਾਂ ਰੈਸਕਿਊ ਨਹੀਂ, ਉੱਥੇ ਟੀਮਾਂ ਲੱਗੀਆਂ ਗਰਾਊਂਡ ਲੈਵਲ ਤੇ। ਗਰਾਊਂਡ ਲੈਵਲ ਤੇ ਹੁੰਦਾ ਕਿ ਪਾਣੀ ਉਤਰਨ ਤੋਂ ਬਾਅਦ ਵੀ, ਇੱਕ ਵਾਰ ਫਲੱਡ ਆ ਗਿਆ, ਪਾਣੀ ਉਤਰਨ ਤੋਂ ਬਾਅਦ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੀਡਫੁਲ ਹੋ ਜਾਂਦੀਆਂ ਸਾਡੀਆਂ, ਕੁਝ ਚੀਜ਼ਾਂ ਜਿਹੜੀਆਂ ਜ਼ਰੂਰਤਮੰਦ ਹੋ ਜਾਂਦੀਆਂ, ਕੁਝ ਚੀਜ਼ਾਂ ਖਰਾਬ ਹੋ ਜਾਂਦੀਆਂ, ਤਾਂ ਨੁਕਸਾਨ ਤੇ ਜਿਹੜਾ ਹੈਗਾ ਇਹ ਇੱਧਰ ਤੁਸੀਂ ਲਾ ਲਓ, ਰਾਵੀ ਨੇ ਜਿਹੜਾ ਹੈਗਾ ਸਾਰਾ ਗੁਰਦਾਸਪੁਰ, ਪਠਾਨਕੋਟ, ਅਜਨਾਲੇ, ਅੰਮ੍ਰਿਤਸਰ ਕੀਤਾ, ਸਤਲੁਜ ਨੇ ਇੱਧਰ ਹਰੀਕੇ ਪੱਤਨ, ਪੱਟੀ, ਹਰੀਕੇ ਤੇ ਮੰਡ ਏਰੀਆ, ਸਭਰਾ ਵਗੈਰਾ ਕੀਤਾ। ਇਸੇ ਤਰ੍ਹਾਂ ਸੁਲਤਾਨਪੁਰ ਲੋਧੀ ਦੇ ਏਰੀਏ ਦੇ ਵਿੱਚ ਪਾਣੀ ਦਾ ਇਹ ਸਾਰਾ ਜਿਹੜਾ ਮਾਰ ਤੇ ਇਹਨਾਂ ਏਰੀਆ ਦੇ ਵਿੱਚ ਪਈ ਆ, ਔਰ ਇਹਨਾਂ ਜਿਹੜੀ ਫਸਲ ਤਬਾਹ ਹੋ ਜਾਣੀ, ਚਾਰਾ ਤਬਾਹ ਹੋ ਜਾਣਾ, ਉਹ ਵੀ ਵੱਡਾ ਇੱਕ ਜਿਹੜੇ ਬੇਜ਼ਬਾਨੇ ਪਸ਼ੂ ਆ ਉਹਨਾਂ ਵਾਸਤੇ ਵੀ ਸਾਰੀਆਂ ਚੀਜ਼ਾਂ ਜੇ ਇਸੇ ਤਰ੍ਹਾਂ ਮਨੁੱਖ ਦੇ ਨਾਲ ਵੀ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਨੀਡਸਫੁਲ ਆ, ਉਹ ਸਾਰਾ ਜੋ ਸਾਨੂੰ ਪਰਮਾਤਮਾ ਨੇ ਸਾਨੂੰ ਉਹੀ ਹਿੰਮਤ ਬਖਸ਼ਦਾ ਵਾ ਤੇ ਉਹ ਤੁਹਾਡਾ ਸਾਰਾ ਸਹਿਯੋਗ ਹੁੰਦਾ, ਪਬਲਿਕ ਦਾ ਸਹਿਯੋਗ ਹੁੰਦਾ। ਅਸੀਂ ਇੱਕ ਮੀਡੀਏਟਰ ਦੇ ਤੌਰ ਤੇ ਕੰਮ ਕਰਦੇ ਹਾਂ ਤੇ ਗਲੋਬਲ ਸਿੱਖਸ ਜਿਹੜਾ ਹੈਗਾ ਉਹ ਉਸ ਇਸ ਟੀਮ ਦੇ ਇਸ ਜਿਹੜਾ ਫਲੱਡ ਦੇ ਵਿੱਚ ਜਿਹੜਾ ਉਹ ਲੱਗਿਆ ਹੋਇਆ। ਇਸ ਟਾਈਮ ਤੇ ਸਾਡੀ ਟੀਮ ਜਿਹੜੀ ਹੈ ਗੁਰਦਾਸਪੁਰ ਦੇ ਵਿੱਚ ਐਜ਼ ਏ ਰਸਦ ਪਹੁੰਚਾ ਰਹੀ ਆ ਤੇ ਨਾਲ ਜਿਹੜਾ ਕਿਸੇ ਦਾ ਰੈਕਸਿਊ ਰੈਕਸਿਊ ਉਹਦਾ ਆਪਣਾ ਉਹ ਅਸੀਂ ਜਿਹੜਾ ਹੈਗਾ ਉਹ ਸਾਡੀ ਟੀਮ ਜਿਹੜੀ ਕਰ ਰਹੀ ਆ। ਔਰ ਇਸ ਟੀਮ ਦੇ ਜਿਹੜੇ ਸਾਡੇ ਫਾਊਂਡਰ ਆ ਵੀਰ ਜੀ ਅਮਰਪ੍ਰੀਤ ਜੀ, ਉਹ ਇਸ ਪ੍ਰੋਗਰਾਮ ਦੇ ਵਿੱਚ ਇਸ ਟਾਈਮ ਗੁਰਦਾਸਪੁਰ ਆ। ਉਹ ਫਰੰਟ ਦਿਨ ਤੋਂ ਹੀ, ਪਹਿਲੇ ਦਿਨ ਤੋਂ ਹੀ ਉਹ ਜਿਹੜਾ ਹੈਗਾ ਖੁਦ ਇਸ ਪ੍ਰੋਗਰਾਮ ਨੂੰ ਲੈ ਕੇ ਜਿਹੜਾ ਹੈਗਾ ਚੱਲੇ। ਇਸੇ ਤਰ੍ਹਾਂ ਉਸ ਤੋਂ ਅੱਗੇ ਚੱਲਦਿਆਂ ਹੋਇਆਂ ਅਸੀਂ ਜਿਹੜਾ ਹੈਗਾ ਪੰਜਾਬ ਪੰਜਾਬ ਤੋਂ ਬਾਹਰ ਵੀ ਜਿਹੜੇ ਹੈਗੇ ਆ ਅਸੀਂ ਕਲੈਕਸ਼ਨ ਸੈਂਟਰ ਬਣਾਏ ਆ। ਉਹ ਜਿਹੜੀਆਂ ਕੁਛ ਨੀਡਸ ਜਿਹੜੀਆਂ ਅਸੀਂ ਡਿਸਕਲੋਜ਼ ਵੀ ਕੀਤੀਆਂ ਵੀ ਇਹ ਚੀਜ਼ ਸਾਨੂੰ ਚਾਹੀਦੀਆਂ ਹੈਗੀਆਂ, ਅਸੀਂ ਉਹ ਗਰਾਊਂਡ ਲੈਵਲ 'ਤੇ ਪਹੁੰਚਾਉਣੀ ਆ, ਕਿਉਂਕਿ ਸਾਡਾ ਇੱਕ ਸਰਵੇਲੈਂਸ ਵੀ ਉੱਥੇ ਚੱਲਦਾ ਸੀ, ਦੇਖਦੇ ਹਾਂ ਕੀ ਕੁਛ ਚਾਹੀਦਾ ਹੈਗਾ ਉੱਥੇ, ਤਾਂ ਉਹ ਸਾਨੂੰ ਮੈਸੇਜ ਜਦੋਂ ਲੱਗਦੇ ਉਹਨੂੰ ਅਸੀਂ ਤਿੰਨ ਅੱਜ ਅਸੀਂ ਜਿਹੜਾ ਸਾਡਾ ਲੁਧਿਆਣੇ ਦੇ ਵਿੱਚ ਆ ਪੈਰਾਗੋਨ ਜਿਹੜਾ ਹੈਗਾ ਵਾਟਰਫਾਲ ਪੁਆਇੰਟਸ ਦੇ ਉੱਤੇ ਜਿਹੜਾ ਇਹਨਾਂ ਨੇ ਸਾਨੂੰ ਇੱਕ ਸਿਟਿੰਗ ਦਿੱਤੀ ਆ, ਇਹਨਾਂ ਦਾ ਸਹਿਯੋਗ ਬਹੁਤ ਹੈ, ਵੇਅਰ ਹਾਊਸ ਦਿੱਤਾ ਤੇ ਉੱਥੇ ਅਸੀਂ ਕਲੈਕਸ਼ਨ ਸੈਂਟਰ ਕੱਲ੍ਹ ਦਾ ਚਲਾ ਰਹੇ ਹਾਂ ਤੇ ਅੱਛਾ ਲੋਕਾਂ ਦਾ ਰਿਸਪੌਂਸ ਆ ਰਿਹਾ। ਤੁਸੀਂ ਪਹਿਲਾਂ ਵੀ ਦੇਖਿਆ ਕਿ ਆਪਾਂ ਸਟਾਰਟਿੰਗ 'ਚ ਵੀ ਗੱਦੇ ਸਾਰੇ ਜੋ ਰਿਕੁਆਇਰਮੈਂਟ ਹੈ, ਪਬਲਿਕ ਦਾ ਪੂਰਾ ਰਿਸਪੌਂਸ ਆ ਰਿਹਾ, ਔਰ ਇਹ ਬਹੁਤ ਜਲਦੀ ਹੀ ਅਸੀਂ ਉਹਨਾਂ ਦੇ ਲੋਕਾਂ ਤੱਕ, ਉਹਨਾਂ ਪਬਲਿਕ ਤੇ ਪਹੁੰਚਾਵਾਂਗੇ ਜਿਨ੍ਹਾਂ ਨੂੰ ਇਹ ਜ਼ਰੂਰਤ ਹੁੰਦੀ ਆ ਬਸ ਪਾਣੀ ਦੇ। ਇਸ ਤੋਂ ਬਾਅਦ ਸਭ ਤੋਂ ਜ਼ਿਆਦਾ ਇਹ ਹੋ ਗਿਆ ਕਿ ਬਾਅਦ ਦੇ ਵਿੱਚ ਜਿਹੜੀਆਂ ਬਿਮਾਰੀ, ਡਿਜ਼ੀਜ਼, ਵੈਕਟਰ ਬੋਰਨ ਜਾਂ ਵਾਟਰ ਬੋਰਨ ਡਿਜ਼ੀਜ਼ ਪੈਦਾ ਹੁੰਦੀਆਂ, ਉਹਨਾਂ ਨੂੰ ਰੋਕਿਆ ਜਾਵੇ ਔਰ ਲੋਕਾਂ ਨੂੰ ਬਿਮਾਰੀਆਂ ਤੋਂ ਵੀ ਬਚਾਈ ਜਾਵੇ ਤੇ ਲੋਕਾਂ ਦੇ ਜਿੰਨੀ ਅਸੀਂ ਦੇਖੋ ਅਸੀਂ ਉਹਨਾਂ ਦਾ ਉਹ ਚੀਜ਼ ਤਾਂ ਨਹੀਂ ਪੂਰੀ ਕਰ ਸਕਦੇ, ਪਰ ਇੱਕ ਅਸੀਂ ਉਸ ਤੇ ਐਂਗਲ ਤੋਂ ਜ਼ਰੂਰ ਦੇਖੇ ਆ ਕਿ ਕਿਸੇ ਨੂੰ ਅਸੀਂ ਕੁਛ ਤੱਕ ਅਸੀਂ ਉਹਦੀ ਮਦਦ ਤੇ ਐਟ the spot ਜਿਹੜਾ ਕਰ ਸਕੇ ਹਾਂ, ਕਿਉਂਕਿ ਫਸਲਾਂ ਜਿਹੜੀਆਂ ਹੈਗੀਆਂ ਉਹ ਸਾਰੀਆਂ ਬਰਬਾਦ ਹੋ ਚੁੱਕੀਆਂ ਵਾ ਤੇ ਲੋਕਾਂ ਦੇ ਸਮਾਂ ਵੀ ਨਹੀਂ ਮਿਲਿਆ ਕੁਛ ਜਿਹੜੇ ਲੋਕਾਂ ਦੇ ਘਰ ਦਾਣੇ ਵਗੈਰਾ ਬਾਹਰ ਕੱਢਣ ਦੇ।
ਬਿਲਕੁਲ।
ਉਹਨਾਂ ਨੂੰ ਆਪਾਂ ਤੁਸੀਂ ਦੇਖਿਆ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਇੱਕ ਦੋ ਅੱਜ ਦੇਖ ਰਿਹਾ ਸੀ ਕਿ ਉਹ ਉਹਨੇ ਆਪਣੀ ਮੱਝ ਦਾ ਰੱਸਾ ਖੋਲ੍ਹਿਆ, ਰੋ ਰਿਹਾ ਸੀ ਵੀ ਤੂੰ ਆਜ਼ਾਦ ਹੈ, ਤੇ ਇਸ ਤਰ੍ਹਾਂ ਇੱਕ ਮੱਝ ਉਹਦੀ ਮਰੀ ਸੀ, ਉਹ ਰੋ ਰਿਹਾ ਸੀ, ਕਿਉਂਕਿ ਪਸ਼ੂ ਨੂੰ ਜੇ ਤੁਸੀਂ ਪਾਣੀ ਉੱਥੇ ਪੰਜ ਪੰਜ ਛੇ ਛੇ ਫੁੱਟ ਆ ਗਿਆ ਤਾਂ ਉਹਨੂੰ ਤੁਸੀਂ ਛੱਡੋਗੇ ਨਹੀਂ ਤਾਂ ਉਹਦੀ ਡੈਥ ਹੋ ਜਾਊਗੀ।
ਹੂੰ ਹੂੰ
ਤਾਂ ਉਹ ਡੰਗਰ ਕਿੱਥੇ ਚਲੇ ਗਏ, ਕੋਈ ਰੁੜ ਗਿਆ, ਨੁਕਸਾਨ ਤਾਂ ਬਹੁਤ ਹੋਇਆ ਇਸ ਚੀਜ਼ ਦਾ ਕੋਈ ਸ਼ੱਕ ਨਹੀਂ ਹੈ।
ਪਹਿਲੇ ਪਹਿਲੇ ਦਿਨ ਤੋਂ ਹੀ ਸਾਰੇ ਹੀ ਜਿਹੜੀ ਸੰਸਥਾਵਾਂ ਨੇ ਗਰਾਊਂਡ ਲੈਵਲ ਤੇ ਨੇ। ਪਹਿਲਾ ਦਿਨ ਜਦੋਂ ਦੇਖਿਆ ਗਿਆ, ਜਦੋਂ ਪਾਣੀ ਆਇਆ, ਉਦੋਂ ਤਾਂ ਲੋਕਾਂ ਨੂੰ ਮੌਕਾ ਹੀ ਨਹੀਂ ਮਿਲਦਾ ਕਿ ਆਪਣੀ ਥਾਂ ਛੱਡ ਕੇ ਦੂਜੇ ਥਾਂ ਜਾ ਸਕਣ। ਉਸ ਵੇਲੇ ਕਿਸ ਤਰੀਕੇ ਦੇ ਚੈਲੰਜਸ ਰਹੇ ਤੁਹਾਡੇ ਲਈ?
ਬਿਲਕੁਲ ਚੈਲੰਜ ਤਾਂ ਹੁੰਦਾ ਹੀ ਹੈ ਜੀ। ਚੈਲੰਜ ਤਾਂ ਇਹ ਹੁੰਦਾ ਕਿ ਜਦੋਂ ਜਿੰਨਾ ਚ ਫਿਰ ਉੱਥੋਂ ਸਭ ਤੋਂ ਪਹਿਲਾਂ ਤਾਂ ਹੁੰਦਾ ਕਿ ਜਦੋਂ ਤੁਹਾਨੂੰ ਲੋਕਲ ਵਲੰਟੀਅਰਸ ਮਿਲਣ। ਦੇਖੋ, ਵਲੰਟੀਅਰਸ ਬਾਹਰ ਤੋਂ ਜਾਂਦੇ, ਲੋਕਲ ਵਲੰਟੀਅਰ ਮਿਲਣ ਤੇ ਤੁਹਾਡਾ ਚੈਲੰਜ ਘੱਟ ਜਾਂਦਾ।
ਹੂੰ
ਇਸ ਕਰਕੇ ਸਾਡੀ ਟੀਮ ਦਾ ਜਿਹੜਾ ਇੱਕ ਬੜਾ ਵੱਡਾ, ਅਸੀਂ ਇੱਕ ਇਹ ਚੀਜ਼ ਕਾਫੀ ਲੰਮੇ ਸਮੇਂ ਤੋਂ ਅਸੀਂ ਇਸ ਚੀਜ਼ ਨੂੰ ਹੈਂਡਲ ਕਰਦੇ ਆਏ ਹਾਂ, ਤਾਂ ਅਸੀਂ ਸਾਨੂੰ ਪੁਆਇੰਟਸ ਹੁੰਦੇ ਆ ਵੀ ਕਿਸ ਤਰ੍ਹਾਂ ਅਸੀਂ ਕਿਸੇ ਨੂੰ ਹੈਂਡਲ ਕਰਨਾ ਕਿ ਸਾਨੂੰ ਜਿਹੜੀਆਂ ਹੈਗੀਆਂ ਉਹ ਦਿੱਕਤਾਂ ਨੂੰ। ਸਾਡੇ ਕੋਲ ਜਿਹੜੇ ਵਲੰਟੀਅਰ ਉਹ ਵੀ ਬਹੁਤ ਵਧੀਆ ਵਾ, ਤਿਆਰ ਹੈ ਰੈਸਕਿਊ ਆਪਰੇਸ਼ਨ ਦੇ ਵਿੱਚ। ਉਹਨਾਂ ਕੋਲ ਜੈਕਟਸ ਹੁੰਦੀਆਂ ਵਾ, ਬੋਟ ਸਾਡਾ ਜਿਹੜਾ ਹੈਗਾ ਉਹ ਮੋਟਰ ਬੋਟ ਆ ਸਾਡੇ ਕੋਲ।
ਹੂੰ
ਤਾਂ ਚੈਲੰਜ ਹੁੰਦੇ ਆ, ਪਰ ਫਿਰ ਵੀ ਅਸੀਂ ਲੋਕਲ ਜਿਹੜੇ ਸਭ ਤੋਂ ਪਹਿਲਾਂ ਉੱਥੇ ਸਰਪੰਚ, ਪੰਚ ਜਾਂ ਲੋਕਲਸ ਜਿਹੜੇ ਵਲੰਟੀਅਰ ਉਹਨਾਂ ਨੂੰ ਲੈ ਕੇ ਅਸੀਂ ਜਿਹੜਾ ਕਰਦੇ ਹਾਂ, ਤਾਂ ਫਿਰ ਉਹਦੇ ਚੈਲੰਜ ਘਟਦਾ। ਚੈਲੰਜ ਤਾਂ ਰਹਿੰਦਾ ਹੀ ਹੈ ਕਿ ਕਿਉਂਕਿ ਜਦੋਂ ਤੁਸੀਂ ਦੇਖਦੇ ਜੇ ਜਦੋਂ ਪਾਣੀ ਆਉਂਦਾ, ਉਹ ਬਹੁਤ ਸਾਰੇ ਜਿਹੜੇ ਇਨਸੈਕਟ ਜਾਂ ਕੋਈ ਇਸ ਤਰ੍ਹਾਂ ਦੇ ਜਾਨਵਰ ਜਿਹੜੇ ਉਹ ਪਾਣੀ ਦੇ ਵਿੱਚ ਪੈ ਜਾਂਦੇ, ਉਹਨਾਂ ਤੋਂ ਵੀ ਬਚਾਉਣ ਵਾਸਤੇ ਇਨਸਾਨ ਆਪਾਂ ਬਚਦਾ ਹੈਗਾ।
ਹੂੰ ਹੂੰ
ਤਾਂ ਉਹ ਵੀ ਚੀਜ਼ਾਂ ਜਿਹੜੀਆਂ ਦੇਖਣੀਆਂ ਪੈਂਦੀਆਂ, ਕਿੰਨੀ ਡੂੰਘਾਈ ਇੱਥੇ ਪਾਣੀ ਦਾ, ਕਿਵੇਂ ਚੱਲਣਾ ਉਸ ਹਿਸਾਬ ਨਾਲ, ਕਿਉਂਕਿ ਆਪਾਂ ਕਿਤੇ ਕਿਸੇ ਨੂੰ ਬਾਹਰ ਕੱਢਣ ਜਾਏ ਤੇ ਇਸ ਤਰ੍ਹਾਂ ਦੇ ਕੋਈ ਸਾਡੇ ਇੰਸੀਡੈਂਸ ਨਾ ਹੋ ਜਾਏ ਕਿ ਅਸੀਂ ਉਹਦੀ, ਕਿਉਂਕਿ ਉਹਦੀ ਜਿਹੜੀ ਜਿੰਨੀ ਵੀ ਉਹ ਸਾਡੇ 'ਤੇ ਫੇਦ ਕਰਕੇ ਉਹਦੀ ਜਾਨ ਇਸ ਵਲੰਟੀਅਰ ਦੇ ਇਹ ਹੱਥ ਹੁੰਦੀ ਹੈ ਕਿ ਉਹਨੂੰ ਲੈ ਕੇ ਆਉਣਾ, ਬਾਹਰ ਕੱਢ ਕੇ ਆਉਣਾ।
ਹੂੰ
ਤਾਂ ਇਹ ਚੀਜ਼ਾਂ ਜਿਹੜੀਆਂ ਚੈਲੰਜ ਹੀ ਹੁੰਦੀ ਹੈ ਜੀ।
ਕਾਫੀ ਕਾਫੀ ਰਿਸਕੀ ਇੱਕ ਟਾਸਕ ਹੋ ਜਾਂਦਾ ਸਾਰਿਆਂ ਦੇ ਲਈ, ਆਪਾਂ ਇੱਥੋਂ ਦੀ ਇੱਥੋਂ ਤੱਕ ਦੂਜੇ ਕੋਨੇ ਤੱਕ ਲੈ ਕੇ ਜਾਣਾ।
ਹਾਂਜੀ, ਹਾਂ ਹਾਂਜੀ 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 ਬਿਲਕੁਲ ਬਿਲਕੁਲ ਜੀ, ਰਿਸਕੀ ਟਾਸਕ ਟਾਸਕ ਤਾਂ ਹੁੰਦਾ ਹੀ ਆ। ਇਸੇ ਤਰ੍ਹਾਂ ਹੁਣ ਜਿਹੜਾ ਹੁਣ ਆਪਣਾ ਨੈਕਸਟ, ਹੁਣ ਅਸੀਂ ਸਾਰੀ ਰਸਤੇ ਕਲੈਕਸ਼ਨ ਸੈਂਟਰ ਜਿਹੜੇ ਹੈਗੇ ਆ ਉਹ ਬਣਾਏ ਆ ਅਸੀਂ ਲੁਧਿਆਣੇ ਦੇ ਵਿੱਚ। ਲੁਧਿਆਣੇ ਦੇ ਵਿੱਚ ਦੋ ਸਾਡੇ ਬਣ ਚੁੱਕੇ, ਇੱਕ ਤਾਂ ਤੁਹਾਨੂੰ ਦੂਸਰਾ ਜਿਹੜਾ ਹੈਗਾ ਉਹ ਸਾਡਾ ਚੰਡੀਗੜ੍ਹ ਸੈਕਟਰ ਨੰਬਰ ਬੱਤੀ ਦੇ ਵਿੱਚ ਬਰਗਰ ਹੱਟ ਹੈਗਾ ਉਹਦੇ ਬੱਤੀ ਸੈਕਟਰ ਦੇ ਵਿੱਚ ਚੰਡੀਗੜ੍ਹ ਰੋਡ ਦੇ ਉੱਤੇ, ਉੱਥੇ ਜਿਹੜਾ ਦੂਸਰਾ ਕਲੈਕਸ਼ਨ ਸੈਂਟਰ ਅੱਜ ਉਹ ਵੀ ਸਟਾਰਟ ਹੋ ਗਿਆ ਵਾ।
ਹੂੰ
ਹਾਂਜੀ ਹਾਂਜੀ, ਅੱਜ ਦੂਸਰਾ ਦਿਨ ਹੈ।
ਤੇ ਅੱਜ ਤੁਹਾਡਾ ਦੂਸਰਾ ਦਿਨ ਹੈ ਇੱਥੇ, ਤੇ ਕਿਸ ਤਰੀਕੇ ਦਾ ਰਿਸਪੌਂਸ ਪਹਿਲੇ ਦਿਨ ਤੋਂ ਲੈ ਕੇ ਦੂਜੇ ਦਿਨ ਕਿਸ ਤਰੀਕੇ ਦਾ ਰਿਸਪੌਂਸ ਦੇਖਣ ਨੂੰ ਮਿਲਿਆ?
ਬਹੁਤ ਹੀ ਰਿਸਪੌਂਸ ਹੈ ਜੀ। ਹੁਣ ਸੁਬਾਹ ਦੇ ਸਾਨੂੰ ਫੋਨ ਆ ਜਾਂਦੇ ਆ ਤੇ ਕੱਲ੍ਹ ਵੀ ਸਾਡਾ ਅੱਛਾ ਰਿਸਪੌਂਸ ਸੀ। ਸਾਨੂੰ ਨੌ ਸਾਢੇ ਨੌ ਬਾਈਂਡ ਆਪਾਂ ਸਾਡਾ ਟਾਈਮ ਅਸੀਂ ਚਾਰ ਤੋਂ ਅੱਠ ਵਜੇ ਤੱਕ ਰੱਖਿਆ ਹੋਇਆ ਵਾ, ਪਰ ਸਾਨੂੰ ਨੌ ਸਾਢੇ ਨੌ ਵੱਜ ਕੇ ਸਮਾਨ ਆਉਂਦੇ ਰਹਿੰਦੇ ਆ। ਫਿਰ ਕੁਛ ਟ੍ਰੈਫਿਕ 'ਚ ਵੀ ਕੋਈ ਆ ਜਾਂਦੀ ਆ ਕੱਲ੍ਹ।
ਤੇ ਉੱਥੇ ਚੰਡੀਗੜ੍ਹ ਰੋਡ ਵਾਲੀ ਸਾਈਡ ਵੀ ਇੰਨਾ ਹੀ ਟਾਈਮ ਹੈ?
ਹਾਂ, ਚੰਡੀਗੜ੍ਹ ਵੀ ਟਾਈਮ ਜਿ ਜਦ ਤੱਕ ਸਾਨੂੰ ਬਹੁਤ ਸਾਰੇ ਲੋਕ ਸਾਨੂੰ ਜਿਹੜਾ ਕਿ ਅਸੀਂ ਜਿਹੜੇ ਜਿਵੇਂ ਸਾਡੀ ਪੂਰੀ ਟੀਮ ਨੇ ਸਾਡੇ ਸੋਸ਼ਲ ਮੀਡੀਆ 'ਤੇ ਨੀਡਫੁਲ ਆਈਟਮਸ ਤੇ ਨਾਲ ਸਾਡੇ ਜਿਵੇਂ ਲੁਧਿਆਣੇ ਦੇ ਸਾਡੇ ਜੋ ਵੀ ਲੀਡਸ ਕਰਦੇ ਆ ਜਾਂ ਸਾਰੀ ਵਲੰਟੀਅਰ, ਉਹਨਾਂ ਦੇ ਨੰਬਰ ਸ਼ੇਅਰ ਕੀਤੇ ਆ, ਉਹ ਫਿਰ ਸਾਨੂੰ ਸ਼ਾਮ ਨੰਬਰ ਸ਼ੇਅਰ ਕਰਦੇ ਆ, ਸਾਨੂੰ ਫੋਨ ਕਰਦੇ ਆ। ਹਮ ਸਾਡੇ ਨਾਲ ਸਭ ਬਹੁਤ ਸਾਰੀਆਂ ਸੈਲੀਬ੍ਰਿਟੀਜ਼ ਗਲੋਬਲ ਸਿੱਖ ਪੇਜ ਦੇ ਉੱਤੇ ਬਹੁਤ ਸਾਰੀਆਂ ਸਾਡੀਆਂ ਸਾਰੀਆਂ ਪੋਸਟਾਂ ਜਿਹੜੇ ਜਿੰਨੇ ਵੀ ਆਪਣੇ ਸੈਲੀਬ੍ਰਿਟੀ ਪੰਜਾਬ ਦੇ ਹੈਗੇ, ਉਹਨਾਂ ਨੇ ਸ਼ੇਅਰ ਕੀਤੀਆਂ ਹੈਗੀਆਂ, ਤਾਂ ਉਹ ਸਾਡਾ ਸਾਨੂੰ ਅੱਛਾ ਰਿਸਪੌਂਸ ਮਿਲਦਾ ਉਸ ਰਿਗਾਰਡਿੰਗ ਸਾਰੇ ਹੀ। ਹੁਣ ਤੁਹਾਡੇ ਸਾਹਮਣੇ ਹੀ ਸਾਡੇ ਸਾਰੇ ਲਾਇਰ ਵਗੈਰਾ ਦੀ ਉਹਨਾਂ ਦੀ ਕਮਿਊਨਿਟੀ ਆਈ ਸੀ, ਉਹਨਾਂ ਨੇ ਸਾਰੀ ਕੀਤਾ ਔਰ ਉਹ ਕਹਿ ਕੇ ਗਏ ਕਿ ਤੁਸੀਂ ਦੱਸੋ ਕਿ ਹੋਰ ਕੀ ਚਾਹੀਦਾ ਹੈਗਾ। ਅਸੀਂ ਉਹੀ ਕਰ ਰਹੇ ਹਾਂ ਵੀ ਅਸੀਂ ਪਲਾਨ ਆਊਟ ਕਰਕੇ ਸਾਨੂੰ ਜੋ ਰਿਕੁਆਇਰਮੈਂਟ ਦੀ ਆਉਂਦੀ ਹੈ, ਪਾਣੀ ਆਉਂਦਾ, ਪਾਣੀ ਦਾ ਕਿਸ ਤਰ੍ਹਾਂ ਦੀ, ਅਸੀਂ ਉਹ ਜਿਹੜਾ ਹੈਗਾ ਉਹਨਾਂ ਨੂੰ ਜ਼ਰੂਰ ਉਹਨਾਂ ਨੂੰ ਦੱਸਾਂਗੇ ਅੱਗੇ ਜੀ।
ਜ਼ਿਆਦਾ ਰਿਕੁਆਇਰਮੈਂਟ ਕੀ ਕੀ ਮਤਲਬ ਖਾਣ ਪੀਣ ਲਈ ਦਿੱਤਾ ਜਾ ਰਿਹਾ?
ਖਾਣ ਪੀਣ ਦਾ ਹੁਣ ਜਿਹੜੀ ਅਸੀਂ ਜਿਹੜੀ ਅਸੀਂ ਜਿਹੜੀ ਲਿਸਟ ਡਿਸਕਲੋਜ਼ ਕੀਤੀ ਆ, ਉਹਦੇ 'ਚ ਅਸੀਂ ਇਹ ਹੈ ਕਿ ਮਾਸਕੀਟੋ ਨੈਟਸ ਵੈਕਟਰ ਬੋਰਨ ਤੋਂ ਬਚਣ ਵਾਸਤੇ, ਓਡੋਮਾਸ ਵਗੈਰਾ, ਬਲੀਚਿੰਗ ਪਾਊਡਰ ਵਗੈਰਾ, ਉਸ ਤੋਂ ਬਾਅਦ ਸਾਡੇ ਕੋਲ ਚਾਵਲ, ਦਾਲਾਂ ਅਤੇ ਇਸ ਦੇ ਨਾਲ ਸਾਡੇ ਕੋਲ ਜਿਹੜਾ ਹੈਗਾ ਤਰਪਾਲਾਂ, ਕਿਉਂਕਿ ਬਾਰਿਸ਼ ਕਦੀ ਵੀ ਫਿਰ ਦੁਬਾਰਾ ਆ ਸਕਦੀ ਹੈ, ਕਿਉਂਕਿ ਬਾਹਰ ਲੋਕਾਂ ਦੇ ਕਈ ਜਿਨ੍ਹਾਂ ਦੇ ਛੱਤਾਂ ਸਹੀ, ਉਹ ਛੱਤਾਂ ਵੀ ਉਹਨਾਂ ਦੀਆਂ ਚੋਂਦੀਆਂ, ਪਲੱਸ ਉਹ ਕਿਤੇ ਆਪਦਾ ਜਿਹੜਾ ਹੈਗਾ ਰੈਣ ਬਸੇਰਾ ਬਿਠਾ ਕੇ ਬਹਿ ਕੇ ਬਿਠਾ ਲੈਣ ਅਤੇ ਉਹ ਤਰਪਾਲ ਵਗੈਰਾ, ਇਸ ਤਰ੍ਹਾਂ ਦੀਆਂ ਜਿਹੜੀਆਂ ਆਈਟਮ ਅਸੀਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਕਰ ਰਹੇ ਹਾਂ। ਪਾਣੀ ਵੀ ਚੱਲ ਰਿਹਾ ਜੀ, ਪਾਣੀ ਦੀ ਵੀ ਰਿਕੁਆਇਰਮੈਂਟ ਤਾਂ ਹੁੰਦੀ ਹੈ, ਕਿਉਂਕਿ ਇਸ ਟਾਈਮ ਦੇ ਉੱਤੇ ਉੱਥੇ ਪਾਣੀ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਪਾਣੀ ਜਿਹੜਾ ਹੈਗਾ ਉਹ ਸਾਰਾ ਜਿਹੜਾ ਸਿਸਟਮ ਹੈ ਉਹ ਬੋਰਿੰਗ ਸਿਸਟਮ ਦੇ ਨਾਲ ਹੀ ਪਾਣੀ ਪੀਂਦੇ ਆ, ਅਤੇ ਜਦੋਂ ਹੁਣ ਪਾਣੀ ਉੱਥੇ ਹੈਗਾ, ਬੋਰਿੰਗ ਸਿਸਟਮ ਵੀ ਬੰਦ ਹੋ ਜਾਂਦਾ, ਪਾਣੀ ਵੀ ਉੱਥੇ ਜਾ ਰਿਹਾ।
ਹੂੰ ਹੂੰ
ਇਹ ਚੀਜ਼ਾਂ ਮੇਨ ਅਸੀਂ ਜਿਹੜੀਆਂ ਹੈਗੀਆਂ ਰਿਕੁਆਇਰ ਕੀਤੀਆਂ ਹੈਗੀਆਂ ਅਤੇ ਇਹੀ ਚੀਜ਼ਾਂ ਵਾਲੀ ਸਾਡੇ ਜਾ ਰਹੀਆਂ।
ਕਿੰਨਾ ਕਿੰਨਾ ਸਮਾਂ ਹੋ ਗਿਆ ਸਰ ਤੁਹਾਨੂੰ ਅ, ਮਤਲਬ ਗਲੋਬਲ ਸਿੱਖਸ ਨੂੰ ਜਾਂ ਹੋਰ ਸਾਰਿਆਂ ਨੂੰ ਇੱਥੇ ਸੇਵਾ ਨਿਭਾਉਂਦੇ ਹੋਏ?
ਹਾਂਜੀ, ਸਾਨੂੰ ਵੈਸੇ ਤਾਂ ਚਲੋ ਐਨ ਜੀ ਓਸ ਨਾਲ ਬਹੁਤ ਐਨ ਜੀ ਓਸ ਨਾਲ ਕੰਮ ਕੀਤਾ। ਗਲੋਬਲ ਸਿੱਖਸ ਇਹ ਪਿਛਲੇ ਤਿੰਨ ਸਾਲ ਤੋਂ ਜਿਹੜੀ ਆ ਦੁਬਾਰਾ ਵੀ ਅਮਰਜੀ ਅਮਰਪ੍ਰੀਤ ਵੀਰ ਜੀ ਨੇ ਜਿਹੜੀ ਆ ਇਹ ਫਾਊਂਡੇਸ਼ਨ ਫਾਊਂਡੇਸ਼ਨ ਖੜ੍ਹੀ ਕੀਤੀ ਹੈਗੀ ਆ, ਅਤੇ ਦੋ ਤਿੰਨ ਸਾਲ ਤੋਂ ਪਿਛਲੇ ਤੋਂ ਅਸੀਂ ਜਿਹੜਾ ਹੈਗਾ ਸਾਡੇ ਕਰ ਰਹੇ ਹਾਂ। ਇਹ ਜਿਹੜਾ ਜਿਹੜਾ ਐਜ਼ ਏ ਐਨ ਜੀ ਓ ਸਾਡਾ ਜਿਹੜਾ ਹੈਗਾ ਉਹ ਤਾਂ ਸਾਡੇ ਕਈ ਸਾਲਾਂ ਦਾ ਇਸ ਫਲੱਡ ਵਗੈਰਾ ਦਾ ਸਾਡਾ ਐਕਸਪੀਰੀਅੰਸ ਹੈਗਾ ਵਾ, ਪਰ ਗਲੋਬਲ ਸਿੱਖ ਦਾ ਜਿਹੜਾ ਹੈਗਾ ਉਹ ਸਾਡਾ ਪਹਿਲਾ ਇਹ ਈਵੈਂਟਸ ਹੈਗਾ ਫਲੱਡ ਦਾ। ਉਸ ਤਰ੍ਹਾਂ ਸਾਡੇ ਈਵੈਂਟਸ ਚੱਲਦੇ ਆ, ਸ਼ਹੀਦੀ ਗੁਰਪੁਰਬ ਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਗੁਰਪੁਰਬ ਜਦੋਂ ਹੁੰਦੇ ਆ ਸਾਡੇ ਦਸੰਬਰ ਦੇ ਵਿੱਚ, ਉਦੋਂ ਸਾਡਾ ਉੱਥੇ ਚੱਲਦਾ ਵਾ ਪ੍ਰੋਜੈਕਟ। ਉਸ ਤਰ੍ਹਾਂ ਅਨੰਦਪੁਰ ਸਾਹਿਬ ਵਿਸਾਖੀ 'ਤੇ ਚੱਲਦਾ, ਵਿੱਚੋਂ ਵੀ ਪ੍ਰੋਜੈਕਟ ਬੱਚਿਆਂ ਦੀ ਬਹੁਤ ਸਾਰਿਆਂ ਦੇ ਜਿਹੜੇ ਨੀਡਫੁੱਲ ਹੈਗੀਆਂ ਜ਼ਰੂਰਤਾਂ, ਉਹਨਾਂ ਨੂੰ ਜਿੰਨਾ ਸਾਡੀ ਫਾਊਂਡੇਸ਼ਨ ਕਰ ਸਕਦੀ ਆ ਉਹ ਸਾਨੂੰ ਅਸੀਂ ਕਰਦੇ ਹੈਗੇ ਆ। ਤਾਂ ਇਹ ਜਿਹੜਾ ਹੈਗਾ ਇਹ ਇਹ ਅਸੀਂ ਨਾ ਸਭ ਤੋਂ ਪਹਿਲਾਂ ਅਸੀਂ ਇੱਕ ਟਾਸਕ ਲੈ ਕੇ ਚੱਲੇ ਸੀ। ਸਾਡੀ ਅਸੀਂ ਇਹ ਸੀ ਕਿ ਅਸੀਂ ਜੋ ਗਰਾਊਂਡ ਲੈਵਲ 'ਤੇ ਰਿਕੁਆਇਰਮੈਂਟ ਇਹ ਚੀਜ਼ ਉਹਨੂੰ ਇੱਕ ਵਾਰ ਪ੍ਰਮੋਟ ਕਰੀਏ, ਕਿਉਂਕਿ ਸਾਰੇ ਸੋਸ਼ਲ ਮੀਡੀਆ 'ਤੇ ਸਾਡੇ ਐਕਟਿਵ ਸਾਡਾ ਜਿਹੜਾ ਅਸੀਂ ਲੈ ਕੇ ਚੱਲੇ ਆ, ਪਰ ਜਦੋਂ ਅਸੀਂ ਗਰਾਊਂਡ ਲੈਵਲ 'ਤੇ ਚੱਲੇ, ਪਰਮਾਤਮਾ ਨੇ ਸਾਡੇ ਕੋਲ ਹੋਰ ਵੀ ਕੁਛ ਕਰਾ ਤਾ, ਕਿਉਂਕਿ ਫੰਡਸ ਦੀ ਹੁੰਦੀ ਆ, ਡੋਨੇਸ਼ਨ ਦੀ ਹੁੰਦੀ ਆ, ਬਹੁਤ ਸਾਰੀਆਂ ਪ੍ਰੋਬਲਮ ਹੁੰਦੀਆਂ ਜਿਹੜੀਆਂ ਸਾਨੂੰ ਚਾਹੀਦੀਆਂ ਹੁੰਦੀਆਂ ਵੀ ਜੋ ਕਿ
ਸ਼ੁਰੂ ਸ਼ੁਰੂਆਤ ਦੇ ਵਿੱਚ ਫੰਡਸ ਤੇ ਡੋਨੇਸ਼ਨਸ ਵਗੈਰਾ ਕਿੱਥੋਂ ਆਏ?
ਇਹ ਸਭ ਤੋਂ ਪਹਿਲਾਂ ਇਹ ਹੁੰਦੇ ਆ ਕਿ ਅਸੀਂ ਐਰਕੀ ਫਸਟ ਟਾਈਮ 'ਤੇ ਜਿਹੜਾ ਪਬਲਿਕ ਤੋਂ ਜਾਂ ਡੋਨੇਟ ਲੈ ਰਹੇ ਹਾਂ। ਅਸੀਂ ਜਿੰਨੀ ਸਾਡੀ ਐਨ ਜੀ ਓਸ ਦੇ ਮੈਂਬਰ ਸੀ, ਉਹ ਸਾਰੇ ਆਪਣੀ ਜਿਹੜੀ ਹੈ ਦਸਵੰਧ ਕੱਢ ਕੇ ਆਪਣੀ ਕੰਟਰੀਬਿਊਸ਼ਨ 'ਤੇ ਹੀ ਅਸੀਂ ਪਿਛਲੇ ਸਾਲਾਂ ਤੋਂ ਜਿਹੜਾ ਹੈ ਚਲਾ ਰਹੇ ਹਾਂ। ਐਰਕੀ ਅਸੀਂ ਜਿਹੜਾ ਹੈਗਾ ਓਪਨਲੀ ਜਿਹੜਾ ਹੈਗਾ ਪੇਮੈਂਟ ਦਾ ਜਿਹੜਾ ਹੈਗਾ ਉਹਦੇ ਅਕਾਊਂਟ 'ਚ ਆਪਸ ਅਸੀਂ ਪੇਮੈਂਟ ਵਗੈਰਾ ਲੈ ਰਹੇ ਹਾਂ। ਅਤੇ ਨਹੀਂ ਤਾਂ ਅਸੀਂ ਜਿਹੜੇ ਹੈਗੇ ਪਿਛਲੇ ਜਿਵੇਂ ਜਿੰਨੇ ਅਸੀਂ ਪ੍ਰੋਜੈਕਟ ਕਰਦੇ ਸੀ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਾਲਾਂ 'ਚ, ਉਹ ਸਾਰੇ ਜਿਹੜਾ ਹੈਗਾ ਜਿੰਨੇ ਵੀਰ ਸਾਡੇ ਨਾਲ ਜੁੜੇ ਹੈਗੇ, ਟੀਮ ਜੁੜੀ ਹੈਗੀ ਆ, ਉਹ ਟੀਮ ਸਾਰੀ ਜਿਹੜੀ ਹੈਗੀ ਆਪਣਾ ਦਸਵੰਧ ਕੱਢਦੀ ਸੀ ਅਤੇ ਉਹ ਸਾਰਾ ਜਿਹੜਾ ਹੈਗਾ ਲੋਕਾਂ ਦੀ ਅਸੀਂ ਸੇਵਾ ਕਰਦੇ ਹਾਂ। ਸੇਵਾ ਅਸੀਂ ਨਹੀਂ ਕਰਦੇ, ਸੇਵਾ ਇਹ ਪਰਮਾਤਮਾ ਸਾਡੇ ਤੋਂ ਕਰਵਾਉਂਦਾ ਹੈਗਾ। ਇਹ ਜੋ ਵੀ ਆ ਉਹੀ ਜਿਹੜੀ ਦ੍ਰਿਸ਼ਟੀ ਪਰਮਾਤਮਾ ਦੀ ਹੁੰਦੀ ਆ ਅਤੇ ਉਹ ਅਸੀਂ ਕਰਦੇ ਹਾਂ। ਸਾਰੇ ਬੰਦੇ ਕੋਈ ਸਾਰੇ ਬੰਦੇ ਕਿਰਤ ਵਾਲੇ ਆ, ਅੱਛੀਆਂ ਜੋਬਸ ਕਰਦੇ ਆ, ਅੱਛੇ ਉਹਨਾਂ ਦੇ business ਆ, ਜਿੰਨੇ ਵੀ ਸਾਡੇ ਇਸ ਪ੍ਰੋਜੈਕਟ ਨਾਲ ਜਾਂ ਇਸ ਸਾਡੀ ਸੰਸਥਾ ਨਾਲ ਜੁੜੇ ਹੈਗੇ ਆ ਜੀ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਅਜਿਹਾ ਹਾਲਤ ਹਾਲਾਤ ਹੋ ਗਏ ਸੀ, ਲੁਧਿਆਣੇ ਤੱਕ ਵੀ ਪਾਣੀ ਆ ਗਿਆ ਸੀ।
ਬਿਲਕੁਲ ਬਿਲਕੁਲ।
ਉਸ ਵੇਲੇ ਅ, ਕਿਸ ਤਰੀਕੇ ਦਾ ਮਾਹੌਲ ਸੀ ਤੇ ਅੱਜ ਦੀ ਡੇਟ 'ਚ ਕਿਸ ਤਰੀਕੇ ਦਾ ਮਾਹੌਲ ਤੁਸੀਂ ਦੇਖ ਰਹੇ ਹੋ?
ਹਾਂ, ਉਦੋਂ ਲੁਧਿਆਣੇ ਦੇ ਵਿੱਚ ਸਾਨੂੰ ਮੌਕਾ ਮਿਲਿਆ ਸੀ ਸਤਲੁਜ ਦੇ ਨਾਲ ਜਾਣ ਦਾ, ਅਤੇ ਉਦੋਂ ਵੀ ਉਦੋਂ ਉਦੋਂ ਨਾਲੋਂ ਜ਼ਿਆਦਾ ਹਾਲਾਤ ਆ, ਉਦੋਂ ਨਾਲੋਂ ਜ਼ਿਆਦਾ ਜਿਹੜੇ ਹੈਗੇ ਆ ਡੇਂਜਰਸ ਹਾਲਾਤ ਆ। ਉਹ ਕੁਛ ਏਰੀਆ ਮਾਰ ਕੀਤਾ ਸੀ ਉਹਨੇ। ਦੇਖੋ, ਇਹ ਜਿੰਨਾ ਮਾਝਾ ਹੈਗਾ ਵਾ, ਮਾਝੇ ਦੇ ਏਰੀਏ ਦੇ ਵਿੱਚ ਜਿਹੜਾ ਇਹਨੇ ਬਹੁਤ ਜ਼ਿਆਦਾ ਇਫੈਕਟ ਕੀਤਾ। ਤੁਸੀਂ ਜਦੋਂ ਮੰਡ ਏਰੀਆ, ਮੰਡ ਤੁਸੀਂ ਸਮਝਦੇ ਪਤਾ ਨਹੀਂ ਕੀ ਹੁੰਦਾ ਕਿ ਉਹ ਇੱਕ ਮੰਡ ਏਰੀਆ ਉਹਨੂੰ ਆਪਾਂ ਬੋਲਦੇ ਹੈਗੇ ਆ। ਇਹ ਪੱਟੀ ਸਭਰਾ ਤੋਂ ਇੱਧਰਲੀ ਸਾਈਡ 'ਤੇ ਪੈ ਜਾਂਦਾ, ਹਰੀਕੇ ਪੱਤਨ ਤੋਂ ਅੱਗੇ ਪੈ ਜਾਂਦਾ ਵਾ।
ਹੂੰ
ਅਤੇ ਉੱਥੇ ਜਿਹੜਾ ਹੈਗਾ ਉੱਥੇ ਲੋਕਾਂ ਦੀ ਫਸਲਾਂ ਜਿਹੜੀਆਂ ਹੈਗੀਆਂ ਉਹ ਤਬਾਹ ਹੋਈਆਂ। ਐਤਕੀ ਜਿਹੜੇ ਫਸਲ ਦਾ ਨੁਕਸਾਨ ਹੈ ਨਾ, ਉਹ ਬਹੁਤ ਜ਼ਿਆਦਾ ਹੋਇਆ ਵਾ।
ਜੀ ਜੀ
ਫਸਲ ਦਾ ਨੁਕਸਾਨ ਜਿਹੜਾ ਹੈਗਾ ਉਹ ਹੋਇਆ ਵਾ ਲੋਕਾਂ ਦਾ। ਚਲੋ ਡੰਗਰ ਦਾ ਵੀ ਨੁਕਸਾਨ ਹੋਇਆ ਵਾ, ਪਰ ਫਸਲ ਦਾ ਨੁਕਸਾਨ ਜਿਹੜਾ ਲੋਕਾਂ ਦਾ ਬਹੁਤ ਹੋਇਆ ਵਾ। ਬਾਕੀ ਤਾਂ ਜਿਹੜਾ ਤੁਸੀਂ ਦੇਖਦੇ ਹੋਰ ਵੀ ਨੁਕਸਾਨ ਜਿਹੜਾ ਹੈਗਾ ਵਾ ਲੋਕਾਂ ਦਾ, ਜਾਲੀ ਮਾਲੀ ਨੁਕਸਾਨ ਬਹੁਤ ਹੋਇਆ, ਪਰ ਫਸਲ ਦਾ ਨੁਕਸਾਨ ਲੋਕਾਂ ਦਾ, ਫਸਲਾਂ ਲੋਕਾਂ ਦੀਆਂ ਸਾਰੀਆਂ ਤਬਾਹ ਹੋ ਚੁੱਕੀਆਂ ਵਾ ਏਕੜਾਂ ਦੇ ਏਕੜਾਂ ਦੇ ਹਿਸਾਬ ਦੇ ਨਾਲ, ਕਿਉਂਕਿ ਹਾਲੀ ਵੀ ਪਾਣੀ ਖੜ੍ਹਾ ਵਾ।
ਹੂੰ
ਝੋਨੇ ਦੀ ਫਸਲ ਹੀ ਆਮ ਜ਼ਿਆਦਾ ਲਾਉਂਦੇ ਆ, ਪੱਠੇ ਹੈਗੇ ਆ, ਕਮਾਦ ਹੈਗਾ ਵਾ, ਇਹ ਸਾਰੀਆਂ ਫਸਲਾਂ ਜਿਹੜੀਆਂ ਮਾਝੇ ਦੀਆਂ ਫਸਲਾਂ ਜਿਹੜੀਆਂ ਖਰਾਬ ਹੋ ਚੁੱਕੀਆਂ ਵਾ।
ਕੀ ਕਹਿਣਾ ਚਾਹੋਗੇ ਸਰ, ਸਾਡੇ ਜਿਹੜੀ ਆਡੀਅੰਸ ਤੁਹਾਨੂੰ ਦੇਖ ਰਹੀ ਹੈ, ਜਿਹੜੀ ਤੁਹਾਨੂੰ ਹੈਲਪ ਭੇਜਣਾ ਚਾਹੁੰਦੀ, ਕਿੱਥੇ ਆਵੇ ਤੇ ਕਿਹੜੀ ਹੈਲਪਲਾਈਨ ਨੰਬਰ ਤੇ ਕਿਸ ਤਰੀਕੇ ਨਾਲ ਤੁਹਾਨੂੰ ਕੰਟੈਕਟ ਕਰ ਸਕਦੇ?
ਹਾਂ, ਤੁਸੀਂ ਸਾਡੇ ਇੰਸਟਾਗ੍ਰਾਮ ਪੇਜ 'ਤੇ, ਫੇਸਬੁੱਕ 'ਤੇ, ਗਲੋਬਲ ਸਿੱਖਸ ਦੇ ਪੇਜ ਦੇ ਨੂੰ ਵੀ ਤੁਸੀਂ ਫੋਲੋ ਕਰ ਸਕਦੇ। ਬਾਕੀ ਜਿਹੜਾ ਹੈਗਾ ਜੇ ਤੁਸੀਂ ਲੁਧਿਆਣੇ ਦੇ ਵਿੱਚ ਹੈਗੇ ਤਾਂ ਲੁਧਿਆਣੇ ਦੇ ਵਿੱਚ ਸਾਡੇ ਦੋ ਪੁਆਇੰਟਸ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਪੈਰਾਗੋਨ ਸਾਊਥ ਸਿਟੀ ਵਾਲਾ ਵਾਟਰਫਾਲ ਜਿਹੜਾ ਸਾਊਥ ਸਿਟੀ ਦੇ ਸਾਊਥ ਸਿਟੀ ਰੋਡ ਦੇ ਵਾਲੀ ਸਾਈਡ 'ਤੇ ਪੈ ਜਾਂਦਾ ਵਾ, ਇੱਥੇ ਆ, ਅਤੇ ਦੂਸਰਾ ਸਾਡਾ ਜਿਹੜਾ ਹੈਗਾ ਚੰਡੀਗੜ੍ਹ ਰੋਡ 'ਤੇ ਬੱਤੀ ਨੰਬਰ ਸੈਕਟਰ ਦੇ ਵਿੱਚ ਬਰਗਰ ਹੱਟ ਦੇ ਨਜ਼ਦੀਕ ਸਾਡਾ ਜਿਹੜਾ ਹੈਗਾ ਉਹ ਕਲੈਕਸ਼ਨ ਸੈਂਟਰ ਲੱਗਾ। ਅਤੇ ਇਹਦੇ 'ਚ ਅਸੀਂ ਨੰਬਰ ਵੀ ਮੈਂ ਤੁਹਾਨੂੰ ਜਿਹੜਾ ਹੈਗਾ ਸ਼ੇਅਰ ਕਰ ਦੇਣਾ, ਮੈਂ ਆਪਣਾ ਵੀ ਕਰ ਦਿੰਦਾ, ਅਤੇ ਸਾਡੇ ਜਿਹੜੇ ਲੁਧਿਆਣੇ ਤੋਂ ਜਿਨ੍ਹਾਂ ਦਾ ਭਾਜੀ ਉਹਨਾਂ ਦਾ ਨੰਬਰ ਹੈ ਗੁਰਪਿੰਦਰ ਜੀ, ਉਹਨਾਂ ਦਾ ਵੀ ਨੰਬਰ ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ। ਉਹਨਾਂ ਦਾ ਨੰਬਰ ਵੀ ਹੈਗਾ seven eight one nine double zero double zero one three, seven eight one nine double zero double zero one three. ਅਤੇ ਦੂਸਰਾ ਮੇਰਾ ਨੰਬਰ ਹੈਗਾ nine eight one double five double zero double eight zero, ਅਠਾਨਵੇਂ ਇੱਕ ਸੌ ਪਚਵੰਜਾ ਜ਼ੀਰੋ ਜ਼ੀਰੋ ਅੱਠ ਸੌ ਅੱਸੀ। ਕਿ ਤੁਸੀਂ ਕੋਈ ਵੀ ਜਿਹੜੀ ਹੈਗੀ ਆ ਤੁਸੀਂ ਰਸਦ ਦੇਣੀ ਆ, ਕੋਈ ਹੋਰ ਕੋਈ ਡੋਨੇਸ਼ਨ ਦੇਣੀ ਆ, ਤਾਂ ਤੁਸੀਂ ਸਾਨੂੰ ਫੋਨ ਵੀ ਕਰ ਸਕਦੇ ਜੇ, ਅਸੀਂ ਤੁਹਾਨੂੰ ਲੋਕੇਸ਼ਨ ਵੀ ਸੈਂਡ ਕਰ ਦਾਂਗੇ, ਤਾਂ ਇਸ ਲੋਕੇਸ਼ਨ 'ਤੇ ਤੁਸੀਂ ਪਹੁੰਚਾ ਸਕਦੇ। ਲਗਭਗ ਸਾਡਾ ਜਿਹੜਾ ਹੁੰਦਾ, ਅਸੀਂ ਸਾਢੇ ਤਿੰਨ ਚਾਰ ਵਜੇ ਤੋਂ ਲੈ ਕੇ ਸਾਢੇ ਅੱਠ ਨੌ ਵਜੇ ਤੱਕ, ਜਦ ਤੱਕ ਕਿਸੇ ਦਾ ਕਈ ਵਾਰ ਫੋਨ ਵੀ ਆ ਜਾਂਦਾ, ਉਦੋਂ ਤੱਕ ਅਸੀਂ ਇੱਥੇ ਬੈਠੇ ਹੋਏ ਹਾਂ।
ਹੂੰ
ਅਤੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਪੈਰਾਗੋਨ, ਇਹਨਾਂ ਦਾ ਬਹੁਤ ਸਹਿਯੋਗ ਹੈ, ਜਿਨ੍ਹਾਂ ਨੇ ਸਾਨੂੰ ਇੱਥੇ ਸੈਟਅਪ ਦਿੱਤਾ ਔਰ ਇਹ ਸਾਰੀ ਇਹਨਾਂ ਨੇ ਸਾਨੂੰ ਵਲੰਟੀਅਰ ਵੀ ਦਿੱਤੇ।
ਬਿਲਕੁਲ।
ਮੈਂ ਤਾਂ ਲਾਸਟ 'ਚ ਇਹੀ ਕਰ ਕਰਨਾ ਚਾਹੁੰਦਾ ਕਿ ਜਿੰਨਾ ਵੀ ਕੁਛ ਕੋ ਕਰਦਾ ਵਾ, ਚਾਹੇ ਉਹ ਆਪਣਾ ਸਮੇਂ ਦਾ ਦਸਵੰਧ ਕੱਢ ਲਓ, ਚਾਹੇ ਉਹ ਆਪਣੀ ਜੋ ਉਹਦੇ 'ਚ ਹੁਨਰ ਹੈ ਉਹਦਾ ਦਸਵੰਧ ਕੱਢ ਦਿਓ, ਚਾਹੇ ਉਹ ਆਪਦਾ ਫਾਈਨੈਂਸ਼ੀਅਲੀ ਦਸਵੰਧ ਕੱਢ ਦਿਓ, ਇਸ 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 ਜਗ੍ਹਾ ਦੇ ਉੱਤੇ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ।
ਹੂੰ ਹੂੰ ਹੂੰ
ਸਮੇਂ ਦੀ ਵੀ ਲੋੜ ਹੁੰਦੀ ਆ, ਜੇ ਸਮੇਂ ਦੀ ਆ, ਵਲੰਟੀਅਰਸ ਦੀ ਲੋੜ ਹੁੰਦੀ ਆ, ਪੈਸੇ ਦੀ ਵੀ ਲੋੜ ਹੁੰਦੀ ਆ, ਔਰ ਜਿਹੜਾ ਹੈਗਾ ਤੁਹਾਨੂੰ ਜਿਹੜਾ ਹੈਗਾ ਕੋਈ ਆਈਡੀਆਜ਼ ਦੀ ਵੀ ਲੋੜ ਹੁੰਦੀ ਆ। ਤਾਂ ਇਸ ਕਰਕੇ ਕੋਈ ਵੀ ਜਿਹੜੇ ਵਲੰਟੀਅਰ, ਜਿਸ ਤਰ੍ਹਾਂ ਦੀ ਵੀ ਕਿਸੇ ਕੋਲ ਕਲਾ ਹੈਗੀ ਆ, ਪੈਸਾ ਹੈਗਾ, ਸਮਾਂ ਹੈਗਾ, ਉਹ ਸਾਰਿਆਂ ਦਾ ਦਸਵੰਧ ਹੈ ਜਿਹੜਾ ਇਸ ਜ਼ਰੂਰੀ ਨਹੀਂ ਕਿ ਤੁਸੀਂ ਕਿਸੇ ਵੀ ਐਂਗਲਸ ਨਾਲ ਕਿਤੇ ਵੀ ਜਾ ਕੇ ਆਪਾਂ ਤੁਸੀਂ ਦੇ ਸਕਦੇ ਜੇ। ਅਸੀਂ ਤਾਂ ਇਹੀ ਕਰਾਂਗੇ ਕਿ ਇਹ ਜਦੋਂ ਕੋਈ ਤਰਾਸਦੀ ਆਉਂਦੀ ਆ, ਪੰਜਾਬ ਦੇ ਲੋਕ, ਪੰਜਾਬੀ ਬਹੁਤ ਸਾਰੇ ਸੂਬਿਆਂ 'ਚ, ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਜਿਹੜਾ ਹੈਗਾ ਇੱਥੋਂ ਤੱਕ ਪਹੁੰਚਾਉਂਦੇ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਹੋਰ ਸਮੱਸਿਆ ਉਹਨਾਂ ਨੂੰ ਨਜਿੱਠਣ ਵਾਸਤੇ, ਲੋਕਾਂ ਦੀਆਂ ਚਾਰਾ ਪੂਰਾ ਕਰਨ ਵਾਸਤੇ, ਲੋਕਾਂ ਦੀਆਂ ਨੀਡਸ ਪੂਰੀਆਂ ਕਰਨ ਵਾਸਤੇ, ਉਹਦੇ ਵਾਸਤੇ ਆ ਸਾਨੂੰ ਜਿਹੜਾ ਹੈਗਾ ਗਰਾਊਂਡ ਲੈਵਲ 'ਤੇ ਹਾਲੇ ਕੰਮ ਚੱਲੇਗਾ ਅਤੇ ਉਹ ਜਦੋਂ ਸਾਫ਼ ਸਫਾਈ ਆ, ਲੋਕਾਂ ਦੇ ਘਰ ਵਾਪਸੀ ਜਾਣਗੇ ਤਾਂ ਉਹ ਚੀਜ਼ ਨੂੰ ਦੇਖਣਗੇ, ਤਾਂ ਉਹਨਾਂ ਦੀ ਅਸੀਂ ਪੂਰਤੀ ਨਹੀਂ ਕਰ ਸਕਦੇ, ਪਰ ਅਸੀਂ ਹੌਸਲੇ ਦੇ ਤੌਰ ਦੇ ਉੱਤੇ ਜੋ ਉਹਨਾਂ ਦੀ ਨੀਡਸ ਇੱਕ ਜ਼ਿੰਦਗੀ ਨੂੰ ਗੁਜ਼ਰ ਬਸਰ ਕਰਨ ਵਾਸਤੇ, ਉਹ ਅਸੀਂ ਉੱਥੋਂ ਤੱਕ ਜਿੰਨਾ ਤੇ ਜਿੰਨੀ ਸਾਡੇ ਕੋਲ ਹੈਲਪ ਹੋ ਸਕੀ ਅਸੀਂ ਕਰਾਂਗੇ।
ਹੂੰ ਬਿਲਕੁਲ।
ਔਰ ਲੋਕਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ, ਸਾਰੀ ਪਬਲਿਕ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਚੀਜ਼ 'ਚ ਜ਼ਰੂਰ ਵਧੋ।
ਹੂੰ
ਅਸੀਂ ਕੁਛ ਬਹੁਤ ਸਾਰੇ ਜਿਹੜੀਆਂ ਐਨ ਜੀ ਓਸ ਉਹ ਇੱਕ ਮੀਡੀਏਟਰ ਦੇ ਤੌਰ 'ਤੇ ਕੰਮ ਕਰਦੀਆਂ, ਤੁਸੀਂ ਕਿਸੇ ਵੀ ਤਰ੍ਹਾਂ ਦੇ ਉੱਥੋਂ ਤੱਕ ਜ਼ਰੂਰ, ਆਪਾਂ ਨਹੀਂ ਜਾ ਸਕੇ ਤਾਂ ਇੱਥੇ ਸਾਨੂੰ ਦਿਓ, ਅਸੀਂ ਉੱਥੋਂ ਤੱਕ ਪਹੁੰਚਾਵਾਂਗੇ। ਅਤੇ ਤੁਸੀਂ ਜਦੋਂ ਵੀ ਕੋਈ ਅਪਡੇਟ ਸਾਡੇ ਗਲੋਬਲ ਸਿੱਖਸ ਦੀ ਲੈਣੀ ਆ, ਤਾਂ ਤੁਸੀਂ ਉਹਨੂੰ ਆਪਣਾ ਇੰਸਟਾਗ੍ਰਾਮ 'ਤੇ ਗਲੋਬਲ ਸਿੱਖਸ ਦੇ ਨਾਂ ਦਾ ਪੇਜ ਹੈ, ਉੱਥੋਂ ਸਾਡੀ ਤੁਸੀਂ ਅਪਡੇਟ ਲੈ ਸਕਦੇ ਜੇ।
ਬਿਲਕੁਲ। ਹੂੰ
ਅਤੇ ਇਹੀ ਆ ਕਿ ਸਭ ਤੋਂ ਜ਼ਿਆਦਾ ਤਾਂ ਅਸੀਂ ਤੁਹਾਡਾ ਚੈਨਲ ਦਾ ਧੰਨਵਾਦ ਕਰਦੇ ਹਾਂ, ਮੈਡਮ ਦਾ ਧੰਨਵਾਦ ਕਰਦੇ ਕਿ ਤੁਸੀਂ ਲਗਭਗ ਦੋ ਘੰਟੇ ਹੋ ਗਏ ਆ ਸਾਨੂੰ, ਅਸੀਂ ਤੁਹਾਨੂੰ ਵੇਟ ਕਰਾਈ ਅਤੇ ਤੁਸੀਂ ਆ ਗਏ ਸੀ, ਅਤੇ ਧੰਨਵਾਦ। ਇਹ ਵੀ ਇੱਕ ਬੜਾ ਤੁਹਾਡਾ ਸਮੇਂ ਦਾ ਜਿਹੜਾ ਹੈਗਾ ਅਤੇ ਤੁਸੀਂ ਸੋਸ਼ਲ ਮੀਡੀਆ ਤੱਕ ਪਹੁੰਚਾਉਣੀ ਆ, ਅਤੇ ਧੰਨਵਾਦ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਲਗਾਤਾਰ ਆਪਾਂ ਗੱਲਬਾਤ ਕਰ ਰਹੇ ਹਾਂ ਕਿਉਂਕਿ ਜੋ ਅੱਜ ਦੇ ਹਾਲਾਤ ਨੇ ਉਹ ਕਾਫੀ ਨਾਜ਼ੁਕ ਬਣੇ ਹੋਏ ਨੇ, ਲੋਕਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਨੇ। ਪੰਜਾਬ ਦੇ ਵਿੱਚ ਕਾਫੀ ਹੜ੍ਹ ਦੇ ਕਾਰਨ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋ, ਲਗਾਤਾਰ ਤੁਸੀਂ ਸਾਡੇ ਨਾਲ ਸਾਡੇ ਰਾਹੀਂ ਦੇਖ ਹੀ ਰਹੇ ਹੋ, ਹੋਰ ਚੈਨਲਸ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਦੇਖ ਰਹੇ ਹੋ, ਬਹੁਤ ਕੁਝ ਹੈ। ਤਾਂ ਜੋ ਐਨ ਜੀ ਓਜ਼ ਲਗਾਤਾਰ ਅੱਗੇ ਆ ਕੇ ਕੰਮ ਕਰ ਰਹੀਆਂ ਨੇ, ਉਹਨਾਂ ਦੀ ਮਦਦ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਸਭ ਤੋਂ ਜ਼ਿਆਦਾ ਜ਼ਰੂਰੀ ਹੈ ਅੱਗੇ ਕਿਸ ਤਰੀਕੇ ਨਾਲ ਮਦਦ ਕੀਤੀ ਜਾਵੇ। ਤਾਂ ਸਾਰੀਆਂ ਹੈਲਪਲਾਈਨਸ ਨੰਬਰ ਤੁਹਾਨੂੰ ਦਿਖਾ ਰਹੇ ਹਾਂ, ਡਿਸਪਲੇ ਕਰ ਰਹੇ ਹਾਂ, ਤੁਸੀਂ ਇੱਥੇ ਕਾਲ ਕਰ ਸਕਦੇ ਹੋ ਤੇ ਆਪਣਾ ਯੋਗਦਾਨ ਵੀ ਪਾ ਸਕਦੇ ਹੋ। ਤੇ ਇੱਦਾਂ ਹੀ Updates ਲਈ ਬਣੇ ਰਹੋ can T V Punjabi ਦੇ ਨਾਲ। ਕੈਮਰਾ ਪਰਸਨ ਗੁਰਮੀਤ ਪਮਾਲ ਦੇ ਨਾਲ ਮੈਂ ਨਿਧੀ ਵਰਮਾ।